ਤੇਰੇ ਚਰਨਾਂ 'ਚ ਸਾਡੀ ਅਰਦਾਸ ਪਤਾ ਅੱਜ ਕੀ ਹੈ ਕਿ ਸੁਖ ਸੰਪੈ ਬਹੁ ਭੋਗ ਰਸ, ਜਿਹੜੀ ਸੁੱਖ ਸੰਪਤੀ ਹੈ, ਹਾਲਾਂਕਿ ਇਹ ਜਿਹੜੀ ਦੁਨੀਆ ਦੀ ਸੰਪਤੀ ਹੈ ਨਾ, ਇਹਦੇ ਵਿੱਚੋਂ ਅੱਜ ਤੱਕ ਸੰਪੂਰਨ ਸੁੱਖ ਕਿਸੇ ਨੂੰ ਲੱਭਿਆ ਨਹੀਂ ਹੈ। ਇਹ ਵੀ ਇੱਕ ਸੱਚਾਈ ਹੈ ਕਿ ਜਿੰਨਾ ਕੁਝ ਵੀ ਸੰਸਾਰ ਤੇ ਸਾਨੂੰ ਤੁਹਾਨੂੰ ਅੱਜ ਤੱਕ ਪ੍ਰਤੀਤ ਹੋਇਆ, ਇਹ ਚੀਜ਼ਾਂ ਨੇ ਸੁੱਖ ਦਿੱਤਾ ਹੈ, ਪਰ ਸੱਚ ਇਹ ਹੈ ਇਹਨਾਂ ਚੀਜ਼ਾਂ ਦੇ ਵਿੱਚੋਂ ਲਾਸਟ ਤੇ ਅਖੀਰ ਤੇ ਜਿਹੜਾ ਨਤੀਜਾ ਨਿਕਲਿਆ ਉਹ ਕੇਵਲ ਦੁੱਖ ਸੀਗਾ। ਜਿਹਨੂੰ ਸਾਹਿਬ ਬਾਣੀ ਅੰਦਰ ਕਹਿੰਦੇ ਸੁੱਖ ਕੀਆਂ ਪੰਡਾਂ ਖੁੱਲੀਆਂ, ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਈ। ਜਾਂ ਇੰਜ ਕਹਿ ਲਓ, ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ। ਜਿਨ੍ਹਾਂ ਪਦਾਰਥਾਂ ਨੂੰ, ਭੋਗਾਂ ਨੂੰ ਮਿੱਠੇ ਕਰਕੇ ਸੁੱਖ ਰੂਪ ਜਾਣ ਕੇ ਭੋਗਿਆ, ਅਖੀਰ ਉਹ ਕੌੜਤਨ ਨਾਲ ਭਰੇ ਨਿਕਲ ਆਏ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਨੇ ਸੁੱਖ ਸੰਪੈ। ਹਾਂ, ਸਾਡੀ ਸੰਸਾਰੀ ਵਿਕਾਰੀਆਂ ਦੀ ਦ੍ਰਿਸ਼ਟੀ ਕਹਿੰਦੀ ਹੈ ਕਿ ਇਹ ਚੀਜ਼ਾਂ, ਇਹ ਪਦਾਰਥ ਸਾਨੂੰ ਸੁੱਖ ਦਿੰਦੇ ਨੇ, ਤਾਂ ਦਾਤਾ ਤੂੰ ਕਿਰਪਾ ਕਰ ਸਾਨੂੰ ਸੁੱਖ ਸੰਪਤੀ ਜਿਹੜੀ ਇਹ ਬਖਸ਼। ਭੋਗ ਰਸ, ਇਹ ਜਿਹੜੇ ਭੋਗ ਪਦਾਰਥ ਹਨ, ਇਹ ਜਿਹੜਾ ਬ੍ਰਹਮਾਨੰਦ ਰਸ ਹੈ, ਇਹ ਜਿਹੜਾ ਆਤਮਿਕ ਰਸ ਹੈ, ਨਾਨਕ ਸਾਧ ਰਵਾਲ। ਅਖੀਰ ਭਾਵ ਇਹ ਹੈ ਕਿ ਜਿਹੜੇ ਤੇਰੇ ਸਾਧੂ, ਜਿਹੜੇ ਤੇਰੇ ਰੰਗ ਰਤੜੇ ਹਨ ਨਾ, ਉਹਨਾਂ ਦੀ ਸਾਧੂਆਂ ਦੀ ਰਵਾਲ, ਉਹਨਾਂ ਦੀ ਚਰਨ ਧੂੜੀ ਬਖਸ਼। ਕਿਉਂ ਉਹਨਾਂ ਦੀ ਚਰਨ ਧੂੜੀ 'ਚ ਐਸਾ ਕੀ ਹੈ? ਤਾਂ ਸਾਹਿਬ ਕਹਿੰਦੇ ਨੇ ਕਿ ਸੁੱਖ ਸੰਪੈ ਬਹੁ ਭੋਗ ਰਸ, ਸਾਰੇ ਸੁੱਖ ਸਮਰਿੱਧੀ ਦੇ ਸਾਧਨ, ਸਾਰੇ ਭੋਗ ਪਦਾਰਥ, ਆਤਮਿਕ ਰਸ ਜਿਹੜਾ ਉਹਨਾਂ ਸਾਧੂਆਂ ਦੀ ਚਰਨ ਧੂੜੀ 'ਚੋਂ ਮਿਲ ਜਾਂਦਾ ਹੈ। ਦੂਜਾ ਅਰਥ ਭਾਵ ਇਹ ਹੈ ਕਿ ਉਹ ਸਾਧੂ ਜਿਨ੍ਹਾਂ ਨੇ ਸੰਸਾਰ ਦੇ ਸੁੱਖ, ਜਿਨ੍ਹਾਂ ਨੇ ਅਹੁਦੇ, ਪਦਵੀਆਂ, ਮਰਤਬੇ ਸਭ ਕੁਝ ਧੂੜੀ ਦੇ ਸਮਾਨ ਜਾਣ ਕਰਕੇ ਤਿਆਗ ਦਿੱਤੇ। ਮਿੱਟੀ ਨੂੰ ਤਿਆਗਣ ਵਾਸਤੇ ਬੰਦੇ ਨੂੰ ਕੋਈ ਬਹੁਤੀ ਮੁਸ਼ੱਕਤ ਨਹੀਂ ਕਰਨੀ ਪੈਂਦੀ। ਆਪਣੇ ਹੱਥ ਦੀ ਤਲੀ ਤੇ ਮਿੱਟੀ ਪਈ ਹੋਵੇ, ਸਾਨੂੰ ਕੋਈ ਕਵੇ ਇਹਨੂੰ ਥੱਲੇ ਸੁੱਟ ਦਿਓ, ਤੇ ਆਪਾਂ ਸ਼ਾਇਦ ਕੋਈ ਲੰਬਾ ਨਹੀਂ ਸੋਚਾਂਗੇ, ਸਾਨੂੰ ਸਲਾਹਾਂ ਨਹੀਂ ਲੈਣੀਆਂ ਪੈਣਗੀਆਂ, ਮੈਂ ਇਹਨੂੰ ਸੁੱਟ ਦੇਵਾਂ ਜਾਂ ਨਾ ਸੁੱਟਾਂ। ਕਈ ਵਾਰ ਬੰਦੇ ਦੇ ਹੱਥਾਂ ਤੇ ਮਿੱਟੀ ਹੋਵੇ, ਕਿਸੇ ਚੀਜ਼ ਤੇ ਮਿੱਟੀ ਪੈ ਜੇ, ਪੁੱਛਦਾ ਨਹੀਂ ਬੰਦਾ, ਝਾੜ ਕੇ ਥੱਲੇ ਮਾਰਦਾ ਉਹਨੂੰ। ਸੋ ਇਸ ਤਰ੍ਹਾਂ ਸੰਸਾਰ ਦੇ ਸੁੱਖ ਸਾਧਨ ਜਿਹੜੇ ਸਾਨੂੰ ਤੁਹਾਨੂੰ ਛੱਡਣੇ ਬੜੇ ਔਖੇ ਨੇ, ਪਰ ਸਾਧੂਆਂ ਨੇ ਛਿਨ ਦੇ ਵਿੱਚ ਛੱਡ ਦਿੱਤੇ। ਹਾਲਾਂਕਿ ਇਹ ਆਪਣੇ ਵਰਗੇ ਦੇ ਕੋਲ ਘਰ ਦੇ ਵਿੱਚ ਕੋਈ ਟੁੱਟੀ ਚੀਜ਼ ਪਈ ਹੋਵੇ ਨਾ, ਉਹਨੂੰ ਵੀ ਛੱਡਣਾ ਬੜਾ ਔਖਾ ਹੈ। ਤੇ ਸੱਚ ਇਹ ਹੈ ਕਿ ਛੱਡਣ ਵਾਲੇ ਜਿਹੜੇ ਸਨ ਮਹਾਤਮਾ ਲੋਕ, ਉਹ ਘਰ-ਬਾਰ, ਉਹ ਰਾਜ ਭਾਗ ਤਿਆਗ ਕੇ ਵੀ ਤੁਰ ਗਏ। ਮਹਾਤਮਾ ਬੁੱਧ ਨੇ ਕੋਈ ਸਲਾਹਾਂ ਨਹੀਂ ਸੀ ਕੀਤੀਆਂ ਲੋਕਾਂ ਦੇ ਨਾਲ ਕਿ ਮੈਂ ਘਰ-ਬਾਰ, ਮੈਂ ਰਾਜ ਭਾਗ ਛੱਡਣ ਲੱਗਾ ਵਾਂ, ਮੈਨੂੰ ਦੱਸੋ ਮੈਂ ਜਾਵਾਂ ਕਿ ਨਾ ਜਾਵਾਂ। ਉਹ ਚੁੱਪ ਕਰਕੇ ਤੁਰ ਪਿਆ, ਉਹਨੇ ਪੁੱਛਿਆ ਨਹੀਂ ਲੋਕਾਂ ਨੂੰ, ਛਿਣ ਦੇ ਵਿੱਚ ਉਹਨੇ ਛੱਡ ਦਿੱਤਾ। ਭਾਵ ਇਹ ਜਿਹਨੇ ਤਿਆਗ ਕਰਨਾ ਨਾ, ਉਹ ਕਦੀ ਸਲਾਹਾਂ ਨਹੀਂ ਲੈਂਦਾ, ਤੇ ਜਿਹਨੇ ਤਿਆਗ ਨਹੀਂ ਕਰਨਾ ਉਹ ਸਾਰੀ ਜ਼ਿੰਦਗੀ ਸਲਾਹਾਂ ਵਿੱਚ ਪਿਆ ਰਹਿੰਦਾ। ਜ਼ਰੂਰੀ ਨਹੀਂ ਘਰ ਛੱਡਣ ਦੀ ਗੱਲ ਹੈ, ਅੰਦਰਲੇ ਔਗਣ, ਗੁਨਾਹ, ਗਲਤੀਆਂ, ਆਦਤਾਂ ਇਹ ਛੱਡਣਾ ਵੀ ਇੱਕ ਬੜਾ ਵੱਡਾ ਤਿਆਗ ਹੈ। ਤੇ ਕਈ ਲੋਕ ਸਾਰੀ ਜ਼ਿੰਦਗੀ ਇਸੇ ਸਲਾਹ 'ਚ ਪੈ ਰਹਿੰਦੇ, ਮੈਂ ਸੋਚਦਾ ਹਾਂ ਸ਼ਰਾਬ ਛੱਡਦਾ ਜਾਂ ਨਾ ਛੱਡਦਾ, ਉਹ ਸਾਰੀ ਉਮਰ ਸਲਾਹਾਂ 'ਚ ਹੀ ਲੰਘ ਜਾਂਦੀ ਹੈ। ਭਾਈ ਤਿਆਗ ਕਰਨਾ, ਲੋਕਾਂ ਨੂੰ ਕਾਹਦਾ ਪੁੱਛਣਾ, ਮੈਂ ਸੋਚਦਾ ਆਹ ਮਾੜੀ ਚੀਜ਼ ਖਾਨਾ ਵਾਂ, ਛੱਡਦਾ ਕਿ ਨਾ ਛੱਡਾਂ, ਤੁਸੀਂ ਦੱਸੋ ਜੀ ਖਾ ਲੈਣਾ ਚਾਹੀਦਾ ਕਿ ਨਹੀਂ। ਜੇ ਤੂੰ ਤਿਆਗ ਹੀ ਕਰਨਾ ਤੇ ਫਿਰ ਤੂੰ ਸਲਾਹਾਂ ਕਾਹਦੀਆਂ ਪੁੱਛਦਾ, ਤੂੰ ਆਪਣੇ ਮਨ ਨੂੰ ਤਿਆਰ ਕਰ ਤੇ ਤੂੰ ਤਿਆਗ ਕਰ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਜਿਹੜੇ ਸਾਧੂ ਸਤਪੁਰਖ ਹਨ ਨਾ, ਉਹ ਸੰਸਾਰ ਦੇ ਪਦਾਰਥਾਂ, ਭੋਗਾਂ ਆਦਿਕ ਨੂੰ, ਇਹਨਾਂ ਰਸਾਂ ਕਸਾਂ ਨੂੰ ਧੂੜੀ ਸਮਾਨ ਛਿਣ ਦੇ ਵਿੱਚ ਤਿਆਗ ਦਿੰਦੇ ਹਨ। ਉਹਨਾਂ ਦੀ ਸਾਨੂੰ ਖਾਕ ਸੰਗਤ ਬਖਸ਼।